ਉਸਨੇ ਇੱਕ
ਕਹਿੰਦੇ ਨੇ ਲਾਲਚ ਬੁਰੀ ਬਲਾ ਹੁੰਦਾ ਏ, ਲਾਲਚ ਬੰਦੇ ਨੂੰ ਹਮੇਸ਼ਾ ਫਸਾ ਦਿੰਦਾ ਏ। ਇਹੀ ਹੋਇਆ ਏ ATM ਤੋੜਨ ਵਾਲੇ ਇਸ ਗੈਂਗ ਦੇ ਨਾਲ। ਇਸ ਗੈਂਗ ਦੀ ਹਕੀਕਤ ਸੁਣ ਕੇ ਪੰਜਾਬ ਪੁਲਿਸ ਵੀ ਹੈਰਾਨ ਰਹਿ ਗਈ। ਜਲੰਧਰ ਦਾ ਇੰਦਰਜੀਤ ਇਸ ਗੈਂਗ ਦਾ ਕਿੰਗ ਪਿਨ ਸੀ। ਇੰਦਰਜੀਤ ਛੋਟੇ ਮੋਟੀਆਂ ਵਾਰਦਾਤਾਂ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। 3 ਸਾਲ ਪਹਿਲੇ ਉਸਨੇ PNB ਦੇ ਇੱਕ ATM machine ਵਿੱਚ ਕਿਸੇ ਇੰਜੀਨੀਅਰ ਨੂੰ ਪੈਸੇ ਭਰਦੇ ਵੇਖ ਲਿਆ। ਇਸ ਤੋਂ ਬਾਅਦ ਇਸਨੇ ਆਪਣੀ ਜ਼ਿੰਦਗੀ ਦਾ ਟਾਰਗੇਟ ਬਣਾ ਲਿਆ ਕਿ ਉਹ ATM ਤੋੜਨਾ ਸਿੱਖੇਗਾ। ਇੰਦਰਜੀਤ ਨੇ ATM ਤੋੜਨ ਵਾਸਤੇ ਆਪਣੇ ਸਹੁਰੇ ਪਿੰਡ ਹਰਿਆਣਾ ਜਾ ਕੇ ਵੈਲਡਿੰਗ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਇਸਨੇ ਆਪਣੇ ਦੋ ਦੋਸਤ ਨਾਲ ਰਲਾ ਕੇ ਗੱਡੀਆਂ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਘਰ ਵਿੱਚ ਹੀ ਇੱਕ ਵਰਕਸ਼ਾਪ ਬਣਾ ਲਈ, ਜਿੱਥੇ ਉਹ ਮੋਟੀਆਂ-ਮੋਟੀਆਂ ਚਾਦਰਾਂ ਘੱਟ ਟਾਈਮ ਤੇ ਕੱਟਣ ਦੀ ਕੋਸ਼ਿਸ਼ ਕਰਦਾ ਸੀ। ਕੁਝ ਮਹੀਨਿਆਂ 'ਚ ਹੀ ਉਹ ਕਾਰੀਗਰ ਬਣ ਗਿਆ ਤੇ ਮਿੰਟਾਂ 'ਚ ATM ਕੱਟਣਾ ਇਸ ਦਾ ਹੁਨਰ ਬਣ ਗਿਆ। ਇੰਦਰਜੀਤ ਨੇ ਆਪਣੇ ਇਹਨਾਂ ਦੋਨਾਂ ਸਾਥੀਆਂ ਦੀ ਮਦਦ ਦੇ ਨਾਲ ਪੰਜਾਬ 'ਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੂਰੇ 34 ATM ਕੱਟੇ। ਇਹਨਾਂ ਵਿੱਚੋਂ ਕੁਝ ATM UP ਤੇ ਹਿਮਾਚਲ ਤੇ ਹਰਿਆਣਾ ਦੇ ਵੀ ਸਨ। ਇਹ ਸ਼ਖਸ ਇੰਨਾ ਸ਼ਾਤਰ ਸੀ ਕਿ ਵਾਰਦਾਤ ਦੇ ਟਾਈਮ ਮੋਬਾਈਲ ਫੋਨ ਦਾ ਇਸਤੇਮਾਲ ਵੀ ਨਹੀਂ ਸੀ ਕਰਦਾ। ਗੱਡੀਆਂ 'ਚ ਅਲੱਗ-ਅਲੱਗ ਫਰਜ਼ੀ ਨੰਬਰ ਪਲੇਟਾਂ ਰੱਖੀਆਂ ਸਨ ਤੇ ਹਰ ਵੇਲੇ ਨੰਬਰ ਪਲੇਟ ਅਲੱਗ-ਅਲੱਗ ਚੇਂਜ ਕਰਕੇ ਲਾਈ ਜਾਂਦੀ ਸੀ। ਪੁਲਿਸ ਕਿਤੇ ਮੋਬਾਈਲ ਫੋਨ ਦੀ ਮਦਦ ਨਾਲ ਨਾ ਫੜ ਲਵੇ, ਇਸ ਲਈ ਇਹਨਾਂ ਨੇ ਵਾਕੀ ਟਾਕੀ ਦਾ ਇੰਤਜ਼ਾਮ ਵੀ ਕੀਤਾ ਹੋਇਆ ਸੀ। ਪੁਲਿਸ ਦੀ ਮੰਨੀਏ ਤੇ ਹੁਣ ਤੱਕ 34 ਵਾਰਦਾਤਾਂ ਕਰਕੇ ਇਹ ਗੈਂਗ ਕਰੀਬ 3.5 ਕਰੋੜ ਰੁਪਇਆ ਕਮਾ ਚੁੱਕਿਆ ਹੈ। ਪਰ ਕਹਿੰਦੇ ਨੇ ਕਿ ਲਾਲਚ ਦਾ ਢਿੱਡ ਕਦੇ ਨਹੀਂ ਭਰਦਾ। ਇੰਨਾ ਪੈਸਾ ਕਮਾਉਣ ਦੇ ਬਾਵਜੂਦ ਵੀ ਇਹਨਾਂ ਨੇ ਕੰਮ ਬੰਦ ਨਹੀਂ ਕੀਤਾ। ਪੁਲਿਸ ਦੀ ਮੰਨੀਏ ਤੇ ਇਹਨਾਂ ਨੇ ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ। ਇਹੀ ਨਹੀਂ, ਜਦੋਂ ਨੋਟਬੰਦੀ ਹੋਈ ਤੇ ਰਿਸ਼ਤੇਦਾਰਾਂ ਦੇ ਖਾਤਿਆਂ 'ਚ ਪੈਸੇ ਵੀ ਪਵਾ ਦਿੱਤੇ। ਤਿੰਨਾਂ ਨੇ ਪੰਜਾਬ ਭਰ 'ਚ ਅਲੱਗ-ਅਲੱਗ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ। 4 ਸਾਲ ਤੱਕ ਇਹਨਾਂ ਨੂੰ ਆਪਣੀ ਕ੍ਰਾਈਮ ਦੀ ਦੁਨੀਆ ਵਿੱਚ ਹਰ ਕਦਮ ਤੇ ਸਫਲਤਾ ਮਿਲੀ। ਲਾਲਚ ਵੱਧਦਾ ਰਿਹਾ ਤੇ ਵਾਰਦਾਤਾਂ ਵੀ ਵਧਣ ਲੱਗ ਗਈਆਂ, ਪਰ ਆਖਰਕਾਰ ਕਪੂਰਥਲਾ 'ਚ ਵਾਰਦਾਤ ਕਰਨਾ ਇਹਨਾਂ ਨੂੰ ਮਹਿੰਗਾ ਪੈ ਗਿਆ। CCTV 'ਚ ਕੈਦ ਇਹਨਾਂ ਤਸਵੀਰਾਂ ਵਿੱਚ ਵਰਨਾ ਕਾਰ ਟਰੇਸ ਹੋਣ ਤੋਂ ਬਾਅਦ ਹੀ ਪੁਲਿਸ ਨੇ ਤਫਤੀਸ਼ ਕੀਤੀ। ਪੁਲਿਸ ਨੇ ਜੋ ਵਰਨਾ ਕਾਰ ਬਰਾਮਦ ਕੀਤੀ, ਇਹਨਾਂ ਨੇ ਉਹਦੀ ਸੀਟ ਵਿੱਚ ਆਕਸੀਜਨ ਸਿਲੰਡਰ ਵਾੜਨ ਦਾ ਜੁਗਾੜ ਕੀਤਾ ਹੋਇਆ ਸੀ। ਕਾਰ ਦੀ ਡਿੱਗੀ ਵਿੱਚ ਗੈਸ ਦਾ ਸਿਲੰਡਰ ਰੱਖਿਆ ਹੋਇਆ ਸੀ। IG ਅਰਪਿਤ ਸ਼ੁਕਲਾ ਦੇ ਹਵਾਲੇ ਤੋਂ ਸੁਣੋ ਇਸ ਗੈਂਗ ਦੀਆਂ ਹੈਰਾਨ ਕਰਨ ਵਾਲੀਆਂ ਕਰਤੂਤਾਂ।
ਵਿੱਚ 2013 ਤੋਂ ਲੈ ਕੇ ਹੁਣ ਤੱਕ 34 ਵੱਖ-ਵੱਖ ATMs break ਕੀਤੇ ਔਰ ਸਿਰਫ ਪੰਜਾਬ 'ਚ ਹੀ ਨਹੀਂ, ਬਲਕਿ ਇਹਨਾਂ ਨੇ ਪੰਜਾਬ, ਹਰਿਆਣਾ, ਉੱਤਰਾਂਚਲ ਐਂਡ ਹਿਮਾਚਲ, ਇਹਨਾਂ ਵਿੱਚ ਵੀ ਇਹ ਚਾਰ ਸਟੇਟਾਂ ਦੇ ਵਿੱਚ ਇਹਨਾਂ ਨੇ ATMs break ਕੀਤੇ। ਪੁਲਿਸ ਨੇ ਇਹਨਾਂ ਕੋਲੋਂ, ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਕੋਲੋਂ ਦੋ ਵੈਪਨਸ, ਨਸ਼ੀਲੇ ਕੈਪਸੂਲਸ ਔਰ 11 ਲੱਖ ਰੁਪਇਆ ਇਹਨਾਂ ਤੋਂ ਰਿਕਵਰ ਕੀਤਾ ਹੈ, ਜਿਹੜਾ ਇਹਨਾਂ ਨੇ ਰੀਸੈਂਟਲੀ ਇੱਕ ATM ਤੋੜਿਆ ਸੀ ਸੁਲਤਾਨਪੁਰ ਲੋਧੀ ਵਿੱਚ, ਉਸ ਦਾ ਪੈਸਾ ਸੀਗਾ। ਇਹਨਾਂ ਤਿੰਨਾਂ ਨੇ ਇਹ ਜਿਹੜੇ ਵੀ ਪੈਸੇ, ਲਗਭਗ 3.5 ਕਰੋੜ ਰੁਪਇਆ ਇਹਨਾਂ ਨੇ ਵੱਖ-ਵੱਖ ਵਾਰਦਾਤਾਂ ਚੋਂ ATM 'ਚ ਜਿਹੜੇ ਪੈਸੇ ਚੋਰੀ ਕੀਤੇ ਔਰ ਉਸ ਦੇ ਨਾਲ ਇਹਨਾਂ ਨੇ ਕੁਝ ਪ੍ਰਾਪਰਟੀਆਂ ਬਣਾਈਆਂ, ਜਿਹਦੇ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਉਸਨੇ ਇੱਕ ਰਾਮਾ ਮੰਡੀ ਦੇ ਵਿੱਚ ਕੋਠੀ ਬਣਾਈ, ਇੱਕ 9 ਮਰਲੇ ਦਾ ਪਲਾਟ ਰਾਮਾ ਮੰਡੀ ਵਿੱਚ ਖਰੀਦਿਆ ਔਰ ਇੱਕ ਹਜ਼ਾਰਾ ਵਿਲੇਜ ਦੇ ਵਿੱਚ ਇੱਕ ਪਲਾਟ ਖਰੀਦਿਆ। ਜਿਹੜਾ ਦੂਸਰਾ ਅਕਿਊਜ਼ਡ ਹੈ ਉਸਨੇ ਤਰਨਤਾਰਨ ਦੇ ਵਿੱਚ ਦੋ ਪਲਾਟ ਖਰੀਦੇ, ਇੱਕ 9 ਮਰਲੇ ਦਾ, ਇੱਕ 11 ਮਰਲੇ ਦਾ, ਔਰ ਇੱਕ ਟ੍ਰਿਪਲ ਸਟੋਰਡ ਮਕਾਨ ਆਪਣਾ ਕੰਸਟਰਕਟ ਕਰ ਰਿਹਾ ਹੈ ਜਿਹੜੀ ਪੁਲਿਸ ਹੈ। ਔਰ ਇਹਨਾਂ ਨੇ ਬਾਕੀ ਜਿਹੜਾ ਲੁੱਟ ਦਾ ਪੈਸਾ ਹੈ ਕੁਝ ਆਪਣੇ ਰਿਸ਼ਤੇਦਾਰਾਂ ਦੇ ਅਕਾਊਂਟਸ ਦੇ ਵਿੱਚ ਵੀ ਪਾਇਆ।